ਰੌਣਕਾਂ ਚਾਰੇ ਪਾਸੇ ਵੱਜੀਆਂ ਅਨਹਦ ਸ਼ਹਿਨਾਈਆਂ ਜੀ।
ਦੁੱਖ ਬਦਲ ਗਏ ਵਿੱਚ ਸੁੱਖਾਂ ਦੇ, ਦੁੱਖ ਬਦਲ ਗਏ ਵਿੱਚ ਸੁੱਖਾਂ ਦੇ।
ਦੁੱਖ ਬਦਲ ਗਏ ਵਿੱਚ ਸੁੱਖਾਂ ਦੇ, ਦੁੱਖ ਬਦਲ ਗਏ ਵਿੱਚ ਸੁੱਖਾਂ ਦੇ।
ਦੁੱਖ ਬਦਲ ਗਏ ਵਿੱਚ ਸੁੱਖਾਂ ਦੇ, ਦੁੱਖ ਬਦਲ ਗਏ ਵਿੱਚ ਸੁੱਖਾਂ ਦੇ।
ਦੁੱਖ ਬਦਲ ਗਏ ਵਿੱਚ ਸੁੱਖਾਂ ਦੇ, ਦੁੱਖ ਬਦਲ ਗਏ ਵਿੱਚ ਸੁੱਖਾਂ ਦੇ।
ਭੁੱਲ ਗਏ।
ਜੋ ਬੋਲੇ ਸੋ
ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ। ਜੋ ਬੋਲੇ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ। ਅੱਜ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਮੈਂ ਮਾਸਟਰ ਹਰਜਿੰਦਰਪਾਲ ਬੰਗਾ, ਬਹੁਜਨ ਸਮਾਜ ਪਾਰਟੀ ਹਲਕਾ ਇੰਚਾਰਜ ਜਲੰਧਰ ਕੈਂਟ, ਸਾਰੇ ਹੀ ਦੇਸ਼ ਵਿਦੇਸ਼ ਵੀ ਵਸਦੇ ਹੋਏ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਢੇ ਛੇ ਸੌ ਸਾਲ ਪਹਿਲਾਂ ਰਾਜ ਭਾਗ ਦੀ ਗੱਲ ਕੀਤੀ ਸੀ, ਜਿਸ ਵਿੱਚ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋੜ ਬੜਤ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਵੀ ਮੈਂ ਇੱਦਾਂ ਦੇ ਰਾਜ ਭਾਗ ਦੀ ਕਲਪਨਾ ਕਰਦਾ ਹਾਂ ਕਿ ਜਿਸ ਰਾਜ ਵਿੱਚ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ, ਜਾਤ ਪਾਤ, ਭੇਦ ਭਾਵ, ਕੋਈ ਵਿਤਕਰਾ ਨਾ ਹੋਵੇ, ਸਾਰੇ ਇਨਸਾਨ ਬਰਾਬਰ ਹੋਣ। ਔਰ ਇੱਦਾਂ ਦੇ ਰਾਜ ਦੀ ਕਲਪਨਾ ਕੀਤੀ ਸੀ। ਔਰ ਮੈਂ ਅੱਜ ਪਿੰਡ ਕੋਟ ਕਲਾਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਵਿਖ ਸਾਹਿਬ ਵਿਖੇ ਯੂਥ ਵਿੰਗ ਬਹੁਜਨ ਸਮਾਜ ਪਾਰਟੀ ਵੱਲੋਂ ਕੇਕ ਲਿਆਂਦਾ ਗਿਆ ਔਰ ਕੇਕ ਕੱਟਣ ਦੀ ਰਸਮ ਅਦਾ ਕੀਤੀ ਗਈ। ਔਰ ਮੈਂ ਫਿਰ ਤੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ।